ਬਹੁਤ ਜ਼ਿਆਦਾ ਜਿਹੜੀ ਇੱਥੇ ਜਗ੍ਹਾ ਖੁੱਲੀ ਹੈ। ਸੋ ਪ੍ਰਵਾਸੀ ਕੀ ਕਰਦੇ ਨੇ? ਪ੍ਰਵਾਸੀਆਂ ਨੇ ਆ ਕੇ ਇੱਥੇ ਆਪਣੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਉਹ ਇੱਥੇ ਜਿਹੜੀਆਂ ਬਣਾ ਲਈਆਂ ਨੇ। ਸੋ ਇਹ ਜਿਹੜੇ ਪ੍ਰਵਾਸੀ ਨੇ ਇਹ ਆਪਣਾ ਬਿਜ਼ਨਸ, ਖਾਣ ਪੀਣ ਸਟਾਲ, ਉਧਰ ਅੱਗੇ ਇੰਡਸਟਰੀ ਏਰੀਆ, ਇੰਡਸਟਰੀ ਦੇ ਮੂਹਰੇ ਜਿੰਨੇ ਵੀ ਸਟਾਲ ਨੇ ਜਾਂ ਕੁਝ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ, ਇੱਕ ਸਟਾਲ ਤੋਂ ਲੈ ਕੇ ਠੇਕੇ ਤੱਕ, ਅਹਾਤੇ ਤੱਕ ਇਹਨਾਂ ਦੇ ਨੇ। Punjabi ਬੰਦਾ ਤੁਹਾਨੂੰ ਕੋਈ ਵੀ ਨਹੀਂ ਮਿਲੇਗਾ। ਹਾਲਾਂਕਿ ਰਾਜਧਾਨੀ ਦੇ ਨਾਲ ਲੱਗਦਾ ਇਹ ਵੱਡਾ ਸ਼ਹਿਰ ਹੈ। ਇਹ ਜਿਹੜਾ ਮੋਹਾਲੀ ਦਾ ਇਲਾਕਾ ਇਹ ਸਾਰਾ ਹੀ ਖਾਲੀ ਪਿਆ। ਲਗਭਗ ਇੱਥੇ 150 ਤੋਂ 200 ਕਿੱਲਾ ਜਿਹੜਾ ਇੱਥੇ ਬੰਜਰ ਪਿਆ। ਇੱਥੋਂ ਇੱਕ ਜਿਹੜੀ ਨਦੀ ਹੈ ਉਹ ਗੁਜ਼ਰਦੀ ਸੀ, ਏਅਰਪੋਰਟ ਰੋਡ ਹੈ। ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। Punjab ਦੇ ਵਿੱਚ ਇਸ ਵਕਤ ਬਹੁਤ ਹੀ ਜਿਹੜਾ ਵੱਡੇ ਪੱਧਰ ਤੇ ਪ੍ਰਵਾਸੀਆਂ ਨੂੰ ਬਾਹਰ ਭਜਾਓ ਜਿਹੜੀ ਮੁਹਿੰਮ ਹੈ ਉਹ ਚਲਾਈ ਜਾ ਰਹੀ ਹੈ ਪੰਜਾਬੀਆਂ ਦੇ ਵੱਲੋਂ। ਇਹ ਮੁਹਿੰਮ ਦੀ ਜਿਹੜੀ ਇਹ ਸ਼ੁਰੂਆਤ ਹੈ, ਇਹ ਆਪਾਂ ਸਭ ਨੂੰ ਪਤਾ ਕਿ ਹੁਸ਼ਿਆਰਪੁਰ ਤੋਂ ਜਿਹੜੀ ਹੈ ਉਹ ਹੋ ਚੁੱਕੀ ਹੈ, ਜਦੋਂ ਇੱਕ 5 ਸਾਲਾ ਮਾਸੂਮ ਦਾ ਕਤਲ ਹੁੰਦਾ। ਇਸ ਦੇ ਪਿੱਛੇ ਦੀ ਇੱਕ ਹੋਰ ਵੀ ਵੱਡੀ ਵਜ੍ਹਾ ਜਿਹੜੀ ਪ੍ਰਵਾਸੀਆਂ ਨੂੰ ਭਜਾਉਣ ਦੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਮੈਂ ਇਸ ਵਕਤ ਮੋਹਾਲੀ ਸ਼ਹਿਰ ਦੇ ਵਿੱਚ ਖੜਿਆ। ਮੋਹਾਲੀ ਸ਼ਹਿਰ ਦੇ ਵਿੱਚ ਜਿਸ ਥਾਂ ਤੇ ਖੜਿਆ, ਇਹ ਸਾਰਾ ਇਲਾਕਾ ਸ਼ਾਮਲਾਟ ਦਾ, ਯਾਨੀ ਕਿ ਸਰਕਾਰੀ ਇਲਾਕਾ। ਇਹ ਇਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਬਿਲਡਿੰਗਾਂ ਵੀ ਬਣੀਆਂ ਹੋਈਆਂ ਨੇ, ਤਾਂ ਬਹੁਤ ਸਾਰਾ ਇਲਾਕਾ ਜਿਹੜਾ ਖਾਲੀ ਵੀ ਪਿਆ। ਹੁਣ ਮੈਂ ਤੁਹਾਨੂੰ ਸਮਝਾਣਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ, ਪ੍ਰਵਾਸੀਆਂ ਨੂੰ ਜਿਹੜੀ ਕੱਢਣ ਦੀ ਪੰਜਾਬੀਆਂ ਦੇ ਵੱਲੋਂ ਲਹਿਰ ਚਲਾਈ ਗਈ, ਉਸ ਦੇ ਪਿੱਛੇ ਦੇ ਹੋਰ ਵੀ ਬਹੁਤ ਸਾਰੇ ਕਾਰਨ ਨੇ। ਇੱਕ ਕਾਰਨ ਮੈਂ ਤੁਹਾਨੂੰ ਇਹ ਵੀ ਜਿਹੜਾ ਦਿਖਾਉਣ ਲੱਗਿਆ ਕੈਮਰੇ ਦੀ ਅੱਖ ਦੇ ਨਾਲ। ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਮੋਹਾਲੀ ਦਾ ਇਲਾਕਾ ਇਹ ਸਾਰਾ ਹੀ ਖਾਲੀ ਪਿਆ। ਲਗਭਗ ਇੱਥੇ 150 ਤੋਂ 200 ਕਿੱਲਾ ਜਿਹੜਾ ਇੱਥੇ ਬੰਜਰ ਪਿਆ। ਇੱਥੋਂ ਇੱਕ ਜਿਹੜੀ ਨਦੀ ਹੈ ਉਹ ਗੁਜ਼ਰਦੀ ਸੀ, ਏਅਰਪੋਰਟ ਰੋਡ ਹੈ, ਖੱਡਾਂ ਵੀ ਕਹਿ ਦਿੰਦੇ ਆਪਾਂ, ਨਦੀ ਵੀ ਕਹਿ ਦਿੰਦੇ ਆ। ਤਾਂ ਇਹ ਜਿਹੜੀ ਨਦੀ ਆ ਵਗਦੀ ਬਹੁਤ ਘੱਟ ਪਾਣੀ ਦੇ ਵਿੱਚ ਆ। ਤਾਂ ਦੇਖ ਰਹੇ ਹੋ ਤੁਸੀਂ ਸਾਹਮਣੇ ਬਿਲਡਿੰਗਾਂ ਨੇ, ਮੈਂ ਜ਼ੂਮ ਕਰਕੇ ਵੀ ਦਿਖਾਉਣਾ ਤੁਹਾਨੂੰ। ਇਹ ਜਿਹੜੀ ਨਦੀ ਹੈ ਬਹੁਤ ਜ਼ਿਆਦਾ ਜਿਹੜੀ ਇੱਥੇ ਜਗ੍ਹਾ ਖੁੱਲੀ ਹੈ। ਸੋ ਪ੍ਰਵਾਸੀ ਕੀ ਕਰਦੇ ਨੇ? ਪ੍ਰਵਾਸੀਆਂ ਨੇ ਆ ਕੇ ਇੱਥੇ ਆਪਣੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਉਹ ਇੱਥੇ ਜਿਹੜੀਆਂ ਬਣਾ ਲਈਆਂ ਨੇ। ਸੋ ਇਹ ਜਿਹੜੇ ਪ੍ਰਵਾਸੀ ਨੇ ਇਹ ਆਪਣਾ ਬਿਜ਼ਨਸ, ਖਾਣ ਪੀਣ ਸਟਾਲ, ਉਧਰ ਅੱਗੇ ਇੰਡਸਟਰੀ ਏਰੀਆ, ਇੰਡਸਟਰੀ ਦੇ ਮੂਹਰੇ ਜਿੰਨੇ ਵੀ ਸਟਾਲ ਨੇ ਜਾਂ ਕੁਝ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ, ਇੱਕ ਸਟਾਲ ਤੋਂ ਲੈ ਕੇ ਠੇਕੇ ਤੱਕ, ਅਹਾਤੇ ਤੱਕ ਇਹਨਾਂ ਦੇ ਨੇ। Punjabi ਬੰਦਾ ਤੁਹਾਨੂੰ ਕੋਈ ਵੀ ਨਹੀਂ ਮਿਲੇਗਾ। ਹਾਲਾਂਕਿ ਰਾਜਧਾਨੀ ਦੇ ਨਾਲ ਲੱਗਦਾ ਇਹ ਵੱਡਾ ਸ਼ਹਿਰ ਹੈ, ਜਿੱਥੇ ਸਭ ਤੋਂ ਵੱਧ ਪੰਜਾਬੀਆਂ ਦੀ ਵਸੋਂ ਹੋਣੀ ਚਾਹੀਦੀ ਹੈ, ਪਰ ਉੱਥੇ ਜ਼ਿਆਦਾਤਰ ਪ੍ਰਵਾਸ ਨੇ ਇਲਾਕਾ ਜਿਹੜਾ ਸਾਰਾ ਦੱਬਿਆ ਹੋਇਆ। ਸੋ ਇਸ ਇਲਾਕੇ ਦੇ ਵਿੱਚ ਇਹਨਾਂ ਨੇ ਝੁੱਗੀਆਂ ਝੌਂਪੜੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ। ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਹ ਕੋਈ ਰੋਕ ਟੋਕ ਨਹੀਂ ਇਹਨਾਂ ਨੂੰ, ਨਾ ਹੀ ਪ੍ਰਸ਼ਾਸਨ ਇਹਨਾਂ ਨੂੰ ਦੇਖਦਾ। ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਇੱਥੇ ਬੈਠਣ ਦੇ ਨਾਲ ਨਾਲ ਕੁਆੜ ਦਾ ਜਿਹੜਾ ਕੰਮ ਵੀ ਕਰਦੇ ਨੇ। ਤਾਂ ਇੱਥੇ ਬਹੁਤ ਸਾਰੀ ਜਿਹੜੀ ਗੰਦਗੀ ਹੈ ਉਹ ਇਹਨਾਂ ਦੇ ਵੱਲੋਂ ਫੈਲਾਈ ਗਈ ਹੈ। ਤਾਂ ਇਹ ਜਿਹੜੇ ਕਾਗਜ਼ ਵਗੈਰਾ ਜਾਂ ਗੰਦ ਇਕੱਠਾ ਕਰਕੇ ਲਿਆਉਂਦੇ ਨੇ, ਜਿਹੜੀਆਂ ਛਾਂਟਵੀਆਂ ਚੀਜ਼ਾਂ ਹੁੰਦੀਆਂ ਨੇ ਉਹਦੇ ਵਿੱਚੋਂ ਵੇਚਣ ਵਾਲੀਆਂ, ਉਹ ਚੁੱਕ ਲੈਂਦੇ ਨੇ, ਤਾਂ ਬਾਕੀ ਨੂੰ ਆ ਕੇ ਇੱਥੇ ਖੁੱਲੇ ਦੇ ਵਿੱਚ ਢੇਰ ਹੈ ਜਿਹੜਾ ਲਾ ਦਿੰਦੇ ਨੇ, ਜਿਸ ਦੇ ਬਹੁਤ ਵੱਡੇ ਕਾਰਨ ਜਿਹੜੇ ਬਿਮਾਰੀਆਂ ਦੇ ਬਣਦੇ ਨੇ।
ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹਨਾਂ ਦੇ ਵੱਲੋਂ ਇੱਥੇ ਝੁੱਗੀਆਂ ਝੌਂਪੜੀਆਂ ਬਣਾਈਆਂ ਗਈਆਂ ਨੇ। ਬਹੁਤ ਵਾਰੀ ਇਹਨਾਂ ਨੂੰ ਪ੍ਰਸ਼ਾਸਨ ਨੇ ਇੱਥੇ ਜਿਹੜੀਆਂ ਹਦਾਇਤਾਂ ਦੇ ਕੇ ਛੱਡ ਦਿੱਤਾ, ਕਦੇ ਕੋਈ ਵੱਡੀ ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ, ਘੱਟੋ ਘੱਟ ਜੇ ਜ਼ਿਆਦਾ ਨਹੀਂ ਇਸ ਏਰੀਏ ਦੇ ਵਿੱਚ 1 ਕਿਲੋਮੀਟਰ ਦੂਰ ਤੱਕ ਜਿਹੜਾ ਇਹਨਾਂ ਦਾ ਵਸੇਵਾ ਆ। ਤਾਂ ਇਹ ਜਿਹੜੀ ਇੱਕ ਵਾਧੀ ਹੋਈ ਵਸੋਂ ਦਾ ਕਾਰਨ ਵੀ ਆ, ਵਾਧੇ ਹੋਏ ਕ੍ਰਾਈਮ ਨੂੰ ਵੀ ਜਿਹੜਾ ਜਨਮ ਦਿੰਦੇ ਨੇ ਇਹ, ਕਿਉਂਕਿ ਇਹ ਰੋਡ ਹੈਗਾ ਬਿਲਕੁਲ ਸੁੰਨਾ, ਅੱਗੇ ਤੋਂ ਇੰਡਸਟਰੀ ਸ਼ੁਰੂ ਹੁੰਦੀ ਹੈ। ਇੱਥੇ ਇਹ ਬਹੁਤ ਸਾਰਾ ਜਿਹੜਾ ਕੁਛ ਰਾਤ ਨੂੰ ਕਰਦੇ ਨੇ, ਇਹ ਬਹੁਤ ਸਾਰੇ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ। ਸੋ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਖਾਲੀ ਜਗ੍ਹਾ ਪਈ ਹੈ, ਇੱਥੇ ਇਹਨਾਂ ਦਾ ਜਿਹੜਾ ਕਬਜ਼ਾ ਹੌਲੀ ਹੌਲੀ ਇਹਨਾਂ ਨੂੰ 5-5 7-7 ਸਾਲ ਜਿਹੜੇ ਪਹਿਲੇ ਹੋ ਗਏ ਨੇ ਬੈਠੇ ਨੂੰ, ਜਦੋਂ ਇਹਨਾਂ ਨੂੰ 8-8 10-10 ਸਾਲ ਹੋ ਜਾਂਦੇ ਨੇ ਬੈਠੇ ਨੂੰ, ਫਿਰ ਇਹ ਜਿਹੜੀਆਂ ਪਟੀਸ਼ਨਾਂ ਪਾਉਂਦੇ ਨੇ ਹਾਈ ਕੋਰਟ ਦੇ ਵਿੱਚ, ਅਪੀਲਾਂ ਕਰਦੇ ਨੇ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ, ਇਹ ਸਾਡੀ ਮਲਕੀਅਤ ਆ, ਅਸੀਂ ਇੱਥੇ ਇੰਨਾ ਚਿਰ ਪਹਿਲਾਂ ਦੇ ਬੈਠੇ ਨੇ। ਜਦੋਂ ਇਹਨਾਂ ਦਾ ਪਲੜਾ ਭਾਰੀ ਹੋ ਜਾਂਦਾ, ਇਹਨਾਂ ਦੀਆਂ ਵੋਟਾਂ ਬਣ ਜਾਂਦੀਆਂ ਨੇ, ਤਾਂ ਫਿਰ ਇਹ ਹੱਕਦਾਰ ਵੀ ਬਣ ਜਾਂਦੇ ਨੇ, ਕਿਉਂਕਿ ਸਾਡੇ ਜਿਹੜੇ ਵਿਧਾਇਕ ਹੁੰਦੇ ਨੇ ਲੋਕਲ, ਉਹਨਾਂ ਦੀਆਂ ਵੀ ਗਲਤੀਆਂ ਹੁੰਦੀਆਂ ਨੇ ਜਦੋਂ ਇਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ ਜਾਂਦੀਆਂ ਨੇ। ਸੋ ਫਿਰ ਇਹ ਜਿਹੜੇ ਇੱਥੇ ਆ ਕੇ ਮਲਕੀਅਤ ਦੇ ਹੱਕਦਾਰ ਬਣ ਜਾਂਦੇ ਨੇ, ਇਹਨਾਂ ਨੂੰ ਜਿਹੜੀਆਂ ਕਲੋਨੀਆਂ ਜਾਂ ਪਲਾਟ ਹੈ ਦੇਣੇ ਪੈਂਦੇ ਨੇ ਸਰਕਾਰ ਨੂੰ। ਪਹਿਲਾਂ ਵੀ ਹੋਇਆ ਇਸ ਤਰ੍ਹਾਂ, ਮੋਹਾਲੀ ਸ਼ਹਿਰ ਦੇ ਵਿੱਚ ਬਹੁਤ ਸਾਰੇ ਪ੍ਰਵਾਸੀਆਂ ਨੂੰ ਜਿਹੜੇ ਮਕਾਨ ਹੈ ਉਹ ਦੇਣੇ ਪਏ ਨੇ, ਕਿਉਂਕਿ ਇਹਨਾਂ ਦਾ ਜਿਹੜਾ ਜਮਾਵੜਾ ਇੱਥੇ ਦਿਨ ਪਰ ਦਿਨ ਉਹ ਲੱਗਦਾ ਜਾ ਰਿਹਾ। ਸੋ ਬਹੁਤ ਵੱਡਾ ਇਹ ਜਿਹੜਾ ਕਾਰਨ ਹੈ, ਦੇਖ ਸਕਦੇ ਹੋ ਤੁਸੀਂ ਸੈਂਕੜਿਆਂ ਦੇ ਹਿਸਾਬ ਦੇ ਨਾਲ ਇੱਥੇ ਜਿਹੜੇ ਕਿੱਲੇ ਪਏ ਨੇ ਉਹ ਖਾਲੀ ਬੰਜਰ ਵੀਰਾਨ ਪਏ ਨੇ, ਜਿਹੜੇ ਕਿ ਇਹਨਾਂ ਨੇ ਝੁੱਗੀਆਂ ਝੌਂਪੜੀਆਂ ਦੇ ਨਾਲ ਉਹ ਰੋਕੇ ਹੋਏ ਨੇ। ਤਾਂ ਇੱਥੇ ਜਿਹੜੀ ਪੋਪੂਲੇਸ਼ਨ ਇਹਨਾਂ ਦੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਕਿਸੇ ਵੀ Punjabi ਨੂੰ ਕੋਈ ਨੌਕਰੀ ਜਾਂ ਛੋਟੇ-ਮੋਟੇ ਜਿੰਨੇ ਵੀ ਕਾਰੋਬਾਰ ਨੇ ਸਾਰੇ ਇਹਨਾਂ ਦੇ ਵੱਲੋਂ ਸਾਂਭੇ ਹੋਏ ਨੇ। Punjabi ਕੰਮ ਜੇਕਰ ਕਰਨਾ ਵੀ ਚਾਹੁੰਦੇ ਨੇ, ਪਰ ਇਸ ਪਾਸੇ ਇਹਨਾਂ ਦਾ ਜਿਹੜਾ ਪਲੜਾ ਭਾਰੀ ਹੈ, Punjabi ਨੂੰ ਕੰਮ ਹੈ ਜਿਹੜਾ ਇਹਨਾਂ ਦੇ ਵੱਲੋਂ ਨਹੀਂ ਕਰਨ ਦਿੱਤਾ ਜਾ ਰਿਹਾ। ਹੁਣ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਅਗਲੇ ਵੀ ਦਿਖਾਉਂਦੇ ਹਾਂ, ਏਅਰਪੋਰਟ ਰੋਡ ਹੈ, ਇਹ ਕੋਈ ਕਮਰਸ਼ੀਅਲ ਰੋਡ ਨਹੀਂ ਹੈਗਾ ਜਾਂ ਫਿਰ ਰੇਹੜੀ ਫੜੀ ਵਾਲਾ ਰੋਡ ਨਹੀਂ। ਇੱਥੇ ਇਸ ਤਰ੍ਹਾਂ ਦੇ ਨਾਲ ਸਟਾਲ ਫਰੂਟਾਂ ਦੀਆਂ ਰੇਹੜੀਆਂ ਇਹਨਾਂ ਦੇ ਵੱਲੋਂ ਲਾਈਆਂ ਹੁੰਦੀਆਂ ਨੇ, ਜਿਹੜੀਆਂ ਕਿ ਹਾਦਸੇ ਨੂੰ ਸੱਦਾ ਦਿੰਦੀਆਂ ਨੇ। ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਰੇਹੜੀਆਂ ਜਾਂ ਫੜੀਆਂ ਕਾਰੋਬਾਰ ਦੇ ਵਿੱਚ ਜਿਹੜਾ ਵਾਧਾ ਹੋਇਆ ਹੋਇਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਲਗਾਤਾਰ ਤੁਸੀਂ ਇਸ ਵੀਡੀਓ ਨੂੰ ਦੇਖਦੇ ਰਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਦਾ ਇੱਥੇ ਕਬਜ਼ਾ ਹੈ ਜਿਹੜਾ ਹੋ ਰਿਹਾ ਦਿਨ ਪਰ ਦਿਨ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਰੋਡ ਦੇ ਉੱਪਰ ਜਿਹੜਾ ਉਹ ਗੰਦ ਹੈ ਪਾਇਆ ਹੋਇਆ। ਇਹ ਕਾਗਜ਼ ਵਗੈਰਾ ਜਾਂ ਕੂੜਾ ਇਕੱਠਾ ਕਰਕੇ ਘਰਾਂ ਚੋਂ ਲਿਆਉਂਦੇ ਨੇ, ਤਾਂ ਇੱਥੇ ਲਿਆ ਕੇ ਸੁੱਟ ਦਿੰਦੇ ਨੇ ਖੁੱਲੇ ਦੇ ਵਿੱਚ, ਜਿਸ ਨੂੰ ਬਾਅਦ ਵਿੱਚ ਜਾਨਵਰ ਵੀ ਜਿਹੜੇ ਹੈ ਮੂੰਹ ਮਾਰਦੇ ਨੇ, ਅਵਾਰਾ ਜਿਹੜੇ ਗਾਈਆਂ ਪਸ਼ੂਆਂ ਵੀ ਲਿਫਾਫੇ ਖਾਈ ਜਾਂਦੇ ਨੇ।
ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਇਹਨਾਂ ਦਾ ਇੱਥੇ ਜਮਾਵੜਾ ਉਹ ਲੱਗਿਆ ਹੋਇਆ, ਲਗਾਤਾਰ ਇੱਥੇ ਜਗ੍ਹਾ ਜਿਹੜੀ ਘੇਰਦੇ ਜਾ ਰਹੇ ਨੇ। ਹਾਲਾਂਕਿ ਇਹ ਏਅਰਪੋਰਟ ਰੋਡ ਹੈ, ਇੱਥੇ ਜੇਕਰ ਤੁਸੀਂ ਕਿਸੇ ਪਾਸੇ ਵੀ ਤੁਸੀਂ ਬਿਨਾਂ ਵਜ੍ਹਾ ਤੋਂ ਖੜ੍ਹ ਜਾਓ ਤਾਂ ਤੁਹਾਡੀ ਜਿਹੜੀ ਜਾਂਚ ਪੜਤਾਲ ਹੈ ਇਹ ਕਰਨ ਲੱਗ ਜਾਂਦੇ ਨੇ ਲਗਾਤਾਰ ਕਿ ਤੁਸੀਂ ਇੱਥੇ ਕਿਉਂ ਬੈਠੇ ਨੇ। ਪਰ ਇਹਨਾਂ ਦਾ ਇੱਕ ਏਕਾ ਇਕੱਠ ਹੈ, ਇਹਨਾਂ ਨੂੰ ਪ੍ਰਸ਼ਾਸਨ ਵੀ ਜਿਹੜਾ ਕੁਛ ਕਹਿ ਨਹੀਂ ਰਿਹਾ ਤੇ ਪ੍ਰਸ਼ਾਸਨ ਦੇ ਉੱਪਰ ਵੀ ਇਹ ਹੈਵੀ ਨੇ, ਪੈਸੇ ਵੀ ਚਾੜੇ ਜਾਂਦੇ ਨੇ ਇਹਨਾਂ ਦੇ ਵੱਲੋਂ। ਆਹ ਹੁਣ ਦੇਖ ਸਕਦੇ ਹੋ ਤੁਸੀਂ ਫਰੂਟ ਦੀਆਂ ਰੇਹੜੀਆਂ ਨੇ, ਆਹ ਢੱਕੀਆਂ ਹੋਈਆਂ ਰੇਹੜੀਆਂ ਨੇ। ਹੋਰ ਸਵੇਰ ਦਾ ਸਾਝਰੇ ਦਾ ਵੇਲਾ ਹੈ, ਹੋਰ 2 ਘੰਟੇ ਤੱਕ ਇੱਥੇ ਜਿਹੜੀਆਂ ਰੇਹੜੀਆਂ ਹੀ ਰੇਹੜੀਆਂ ਤੁਹਾਨੂੰ ਸਟਾਲ ਹੀ ਸਟਾਲ ਜਿਹੜੇ ਦੇਖਣਗੇ ਇਹਨਾਂ ਦੇ, ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਹਾਲਾਂਕਿ ਜਿਹੜੀ ਪਿੱਛੇ ਤੋਂ ਕੋਈ ਵੀ ਗੱਡੀ ਆਉਂਦੀ ਉਹਦੀ ਕੋਈ ਸਪੀਡ ਲਿਮਟ ਨਹੀਂ ਹੁੰਦੀ ਕਿੰਨੇ ਤੇ ਆ ਰਹੀ ਹੈ। ਕਈ ਵਾਰ ਇੱਥੇ ਗੱਡੀਆਂ ਰੁਕ ਜਾਂਦੀਆਂ ਨੇ, ਪਿੱਛੇ ਵਾਲੇ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਇੱਥੇ ਗੱਡੀਆਂ ਰੁਕੀਆਂ ਹੋਈਆਂ ਨੇ, ਫਰੂਟ ਲੈ ਰਹੇ ਨੇ ਲੋਕ। ਐਕਸੀਡੈਂਟ ਨੂੰ ਵੀ ਜਿਹੜਾ ਸੱਦਾ ਦਿੰਦੇ ਨੇ। ਇਹ ਜਿਹੜੀਆਂ ਰੇਹੜੀਆਂ ਫਰੂਟਾਂ ਦੀਆਂ ਇਹਨਾਂ ਨੇ ਪਹਿਲਾਂ ਲਾਈਆਂ ਹੋਈਆਂ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨਾਲ ਬੰਨ੍ਹ ਕੇ ਗਏ ਹੋਏ ਨੇ। ਹੁਣ ਥੋੜ੍ਹੇ ਸਮੇਂ ਦੇ ਵਿੱਚ ਇਹ ਜਿਹੜੀਆਂ ਰੇਹੜੀਆਂ ਓਪਨ ਹੋ ਜਾਣਗੀਆਂ, ਜਿਸ ਤੋਂ ਬਾਅਦ ਵਿੱਚ ਇੱਥੇ ਜਿਹੜੇ ਲੋਕ ਹੈ ਉਹ ਰੁਕਣੇ ਸ਼ੁਰੂ ਹੋ ਜਾਂਦੇ ਨੇ। ਤਾਂ ਬਾਰਿਸ਼ ਵੀ ਹੋ ਰਹੀ ਹੈ, ਤੁਹਾਨੂੰ ਦੱਸ ਦਈਏ ਮੌਸਮ ਦੀ ਵੀ ਜਿਹੜੀ ਜਾਣਕਾਰੀ ਵਿੱਚ ਅੱਜ ਮੌਸਮ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਚੇਂਜ ਆਇਆ, ਬਾਰਿਸ਼ ਲਗਾਤਾਰ ਦੱਸੀ ਹੋਈ ਹੈ, ਕਾਫੀ ਜ਼ਿਆਦਾ ਜਿਹੜਾ ਬੱਦਲ ਹੈ ਉਹ ਚੜ੍ਹ ਕੇ ਆਇਆ ਹੋਇਆ। ਸੋ ਬਹੁਤ ਜ਼ਿਆਦਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਉਹ ਜਤਾਈ ਜਾ ਰਹੀ ਹੈ। ਸੋ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਮੌਸਮ ਜਿਹੜਾ ਉਹ ਖਰਾਬ ਹੋਇਆ ਪਿਆ।